ਬਈ ਆਜੋ ਤੁਹਾਨੂੰ ਅੱਜ ਪੰਜਾਬ ਦੇ ਉਸ ਮਹਾਰਾਜੇ ਬਾਰੇ ਦੱਸਦੇ ਹਾਂ ਜਿਸ ਨੇ ਸਿੱਖ ਰਾਜ ਦੀਆਂ ਹੱਦਾਂ ਅਫਗਾਨਿਸਤਾਨ ਤੇ ਚੀਨ ਨਾਲ ਜੋੜ ਦਿੱਤੀਆਂ ਸੀ। ਇਹ ਮਹਾਰਾਜਾ ਸੀ ਮਹਾਰਾਜਾ ਰਣਜੀਤ ਸਿੰਘ, ਜਿਸ ਦਾ ਜਨਮ 13 ਨਵੰਬਰ 1780 ਨੂੰ ਪਾਕਿਸਤਾਨ ਦੇ ਗੁਜਰਾਂਵਾਲਾ ਵਿੱਚ ਹੋਇਆ ਤੇ ਸ਼ੁਕਰਚੱਕੀਆ ਮਿਸਲ ਦੀ ਵਾਗਡੋਰ ਸੰਭਾਲੀ ਤੇ ਅੰਮ੍ਰਿਤਸਰ ਦੀ ਜੰਗ ਵੇਲੇ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਸ਼ਾਹ ਜਮਾਲ ਨੂੰ ਹਰਾ ਕੇ ਅੰਮ੍ਰਿਤਸਰ ਵਿੱਚ ਖਾਲਸਾਈ ਨਿਸ਼ਾਨ ਝੁਲਾਏ ਤੇ ਫਿਰ ਲਾਹੌਰ ਤੇ ਕਬਜ਼ਾ ਕਰਕੇ ਲਾਹੌਰ ਨੂੰ ਆਪਣੇ ਰਾਜ ਦੀ ਰਾਜਧਾਨੀ ਬਣਾਇਆ ਤੇ ਪੰਜਾਬ ਦੇ ਸਾਰੇ ਇਲਾਕੇ ਜਿੱਤਣ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਰਾਜ ਦੂਜੀਆਂ ਹੱਦਾਂ ਤੱਕ ਫੈਲਾਉਣਾ ਸ਼ੁਰੂ ਕਰ ਦਿੱਤਾ, ਜਿੱਥੇ ਕਈ ਸੌ ਸਾਲਾਂ ਤੱਕ ਅਫਗਾਨਾਂ ਨੇ ਪੈਰ ਜਮਾਏ ਹੋਏ ਸੀ। ਪਰ ਇਹ ਪਹਿਲੀ ਵਾਰ ਹੋਇਆ ਸੀ ਕਿ ਕਿਸੇ ਪੰਜਾਬ ਦੇ ਜੰਮੇ ਨੇ ਪੰਜਾਬ ਤੋਂ ਬਾਹਰ ਜਾ ਕੇ ਹਮਲੇ ਕੀਤੇ। ਤੇ ਫਿਰ ਜਮਰੌਦ ਤੇ ਪਿਸ਼ਾਵਰ ਤੇ ਕਬਜ਼ੇ ਤੋਂ ਬਾਅਦ ਸਿੱਖ ਰਾਜ ਦੀਆਂ ਹੱਦਾਂ ਅਫਗਾਨਿਸਤਾਨ ਤੱਕ ਪਹੁੰਚ ਗਈਆਂ ਸੀ ਅਤੇ ਫਿਰ ਕਸ਼ਮੀਰ ਤੇ ਲਦਾਖ ਉੱਤੇ ਕਬਜ਼ਾ ਕਰਨ ਤੋਂ ਬਾਅਦ ਇਹ ਹੱਦਾਂ ਚੀਨ ਤੱਕ ਪਹੁੰਚ ਚੁੱਕੀਆਂ ਸੀ। ਤੇ ਆਪਣੇ ਰਾਜ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਹਰ ਧਰਮ ਦੇ ਬੰਦੇ ਨੂੰ ਸਤਿਕਾਰ ਦਿੱਤਾ ਤੇ ਵੱਡੇ ਵੱਡੇ ਜਰਨਲ ਤੇ ਗਵਰਨਰ ਵੀ ਬਣਾਏ। ਤੇ ਸਿੱਖ ਰਾਜ ਦੇ ਆਉਣ ਨਾਲ ਬਾਹਰੀ ਹਮਲਾਵਰਾਂ ਨੂੰ ਹਮੇਸ਼ਾ ਲਈ ਠੱਲ ਪੈ ਚੁੱਕੀ ਸੀ, ਜੋ ਹਮੇਸ਼ਾ ਹੀ ਪੰਜਾਬ ਨੂੰ ਲੁੱਟਿਆ ਕਰਦੇ ਸੀ। ਅਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਫੌਜ ਨੂੰ ਇੰਨਾ ਕਾਬਲ ਬਣਾ ਰੱਖਿਆ ਸੀ ਕਿ ਅੰਗਰੇਜ਼ ਵੀ ਉਸ ਦੇ ਜਿਉਂਦੇ ਜੀ ਹਮਲਾ ਕਰਨ ਤੋਂ ਡਰਦੇ ਸੀ। ਪਰ ਜਿਵੇਂ ਕਿ ਅਸੀਂ ਸਭ ਜਾਣਦੇ ਹਾਂ ਕਿ ਸੂਰਜ ਚੜ੍ਹਦਾ ਹੈ ਤੇ ਢਲਦਾ ਵੀ ਹੈ, ਉਸੇ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਦੇ 10 ਸਾਲ ਬਾਅਦ ਸਿੱਖ ਰਾਜ ਹਮੇਸ਼ਾ ਲਈ ਖਤਮ ਹੋ ਗਿਆ। ਪਰ ਅੱਜ ਵੀ ਸਿੱਖ ਰਾਜ ਦੁਨੀਆ ਤੇ ਮਿਸਾਲ ਬਣਿਆ ਹੋਇਆ ਹੈ ਤੇ ਸਿੱਖ ਰਾਜ ਦੇ ਚਰਚੇ ਅੱਜ ਪੂਰੀ ਦੁਨੀਆ ਵਿੱਚ ਨੇ।